108 ਨੰਬਰ ਐਂਬੂਲੈਂਸ ਜਿਹੜੀ ਕਿ ਐਮਰਜੈਂਸੀ ਦੇ ਲਈ ਕਦੇ ਵਧੀਆ ਸਰਵਿਸ ਹੁੰਦੀ ਸੀ, ਉਹ ਅੱਜ ਕੱਲ ਘੁਟਾਲਿਆਂ ਦਾ 108 ਨੰਬਰ ਬਣ ਗਿਆ।
ਤੇ ਸਰ ਨਾ ਉਹ ਭੂਆ ਨਾ ਰੋਟੀ ਬਣਾਈ ਬੈਠੀ ਸੀ ਤੇ ਫੜ ਕੇ ਮੁੜਨਾ ਹੀ ਆ ਜੀ।
ਐਂ ਗੱਡੀ ਨਹੀਂ ਲੈ ਆ ਸਕਦੇ ਆਪਾਂ, ਸਾਧਨ ਹੈ ਨਹੀਂ ਕੋਈ?
ਹੋਰ ਸਾਧਨ ਹੈ ਨਹੀਂ ਗਾ ਜੀ, ਸਾਰੇ ਚਲੇ ਗਏ ਹਸਪੀਟਲ ਚੋਂ ਜੀ।
ਚੱਲ ਤੇ ਚੱਲ ਲੈ ਜਾਓ, ਕੋਈ ਨਾ, ਮੈਂ ਮੇਲ ਪਾ ਦਿੰਦਾ ਗਾ ਤੇ ਕਹਿ ਦੂੰਗਾ ਵੀ ਪੰਚਰ ਲਵਾਉਣਗੇ।
ਹਾਂ। ਉਹ ਯਾਰ ਮੇਰੀ ਨਾ ਡਿਊਟੀ ਬੱਲੂਆਣੇ ਲੱਗੀ ਐ ਐਂਬੂਲੈਂਸ ਤੇ। ਹਾਂ। ਤੇ ਨਾ ਮੈਂ ਨਾ ਭੂਆ ਤੋਂ ਫੜਨ ਆਇਆ ਸੀ ਰੋਟੀ। ਅੱਛਾ। ਠੀਕ ਹੈ, ਤੇ ਪੈਸੇ ਮੇਰੇ ਕੋਲੇ ਹੈਗੇ ਆ ਤੇ ਅਧੀਆ ਫੜ ਕੇ ਲੈ ਕੇ ਆਉਣਾ ਤੇ ਮੋਟਰਸਾਈਕਲ ਹੈ ਨਹੀਂ। ਜੇ ਤੂੰ ਉਰੇ ਨੂੰ ਆ ਕੇ ਤੇ ਮੈਨੂੰ ਅਧੀਆ ਦਵਾ ਨਾ, ਐਂਬੂਲੈਂਸ ਤਾਂ ਬਾਹਰ ਚ ਖੜੀ, ਐਂਬੂਲੈਂਸ ਉੱਥੇ ਲਿਆ ਨਹੀਂ ਸਕਦੀ।
ਆਪਦੇ ਚਹੇਤਿਆਂ ਨੂੰ ਇੱਥੋਂ ਜੇ ਡੈੱਡ ਬੋਡੀ ਜਾਣੀ ਹੋਵੇ, ਰਾਜਸਥਾਨ ਹੋਵੇ, ਜੇ ਤਾਂ ਕਿਤੇ ਹੋਰ ਜਾਣੀ ਹੋਵੇ, ਐਮਪੀ ਜਾਣਾ ਹੋਵੇ ਜੀ, ਤਾਂ ਉਹਨਾਂ ਨੂੰ ਮਤਲਬ ਐਂਬੂਲੈਂਸ ਮਿਲਦੀ ਹੈ।
ਸਰ, ਮੈਂ ਐਜ਼ ਅ EMT job ਕਰਦੀ ਹਾਂ। ਮੈਨੂੰ ਅੱਜ ਤੱਕ ਇਕਵਿਪਮੈਂਟ ਪੂਰੇ ਕਰਵਾਉਣ 'ਤੇ ਮੈਨੂੰ 1.5 ਸਾਲ ਹੋ ਗਿਆ। 1.5 ਸਾਲ ਦੇ ਵਿੱਚ ਮੇਰੇ ਕੋਲ ਇੱਕ ਵਾਰ ਵੀ ਪੂਰੇ ਇਕਵਿਪਮੈਂਟ ਗੱਡੀ ਦੇ ਵਿੱਚ ਆਏ ਨਹੀਂ ਹੈਗੇ, ਜਿਵੇਂ ਕਿ ਸੈਕਸ਼ਨ ਮਸ਼ੀਨ ਸਭ ਤੋਂ ਬੇਸਿਕ ਹੈ। ਕੁਛ ਗੱਡੀਆਂ ਐਦਾਂ ਦੀਆਂ ਹੈਗੀਆਂ ਜਿਹੜੀਆਂ ਇੱਕ ਇੱਕ ਸਾਲ ਤੋਂ ਥਾਣੇ ਦੇ ਵਿੱਚ ਖੜੀਆਂ ਰਹੀਆਂ ਔਰ ਉਹਨਾਂ ਤੇ ਫੇਕ ਹਾਜ਼ਰੀਆਂ ਪੈਂਦੀਆਂ ਰਹੀਆਂ।
ਫੇਕ ਹੈਗੀਆਂ?
ਇਹ ਫੇਕ ਅਟੈਂਡੈਂਸਾਂ ਨੇ ਸਰ ਸਾਰੀਆਂ। ਔਰ ਜਿਨ੍ਹਾਂ ਦੀਆਂ ਅਟੈਂਡੈਂਸਾਂ ਪੈਂਦੀਆਂ, ਉਹਨਾਂ ਮੁੰਡਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਸਾਡਾ ਕੋਡ ਇਹ ਵਰਤ ਰਹੇ ਆ। 1,45,000 ਰੁਪਇਆ ਮਤਲਬ ਇਹਨਾਂ ਨੂੰ ਮਿਲਦਾ ਸਰਕਾਰ ਤੋਂ ਕਲੇਮ। ਉਹ ਸਾਡੀ ਅਟੈਂਡੈਂਸ ਤੇ ਕੁਛ ਜਿਹੜੇ ਡਾਕੂਮੈਂਟ ਹੁੰਦੇ ਆ ਪੇਸ਼ੈਂਟ ਦੇ, ਉਹ ਦਿਖਾ ਕੇ ਇਹਨਾਂ ਨੂੰ ਕਲੇਮ ਹੁੰਦਾ। ਅਸੀਂ ਉਹ ਕਲੇਮ ਨੂੰ ਇਨਡਾਇਰੈਕਟਲੀ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਹੋਰ ਖਜ਼ਾਨੇ ਨੂੰ ਚੂਨਾ ਨਾ ਲਾ ਸਕਣ।
108 ਨੰਬਰ ਐਂਬੂਲੈਂਸ ਜਿਹੜੀ ਕਿ ਐਮਰਜੈਂਸੀ ਦੇ ਲਈ ਕਦੇ ਵਧੀਆ ਸਰਵਿਸ ਹੁੰਦੀ ਸੀ, ਉਹ ਅੱਜ ਕੱਲ ਘੁਟਾਲਿਆਂ ਦਾ 108 ਨੰਬਰ ਬਣ ਗਿਆ। ਇਹ ਕਿਵੇਂ ਬਣਿਆ, ਇਹ ਤੁਹਾਨੂੰ ਅੱਗੇ ਦੱਸਾਂਗੇ, ਲੇਕਿਨ ਨਾਲ ਨਾਲ ਇਹ ਵੀ ਦੱਸਾਂਗੇ ਕਿ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਗਿਆ, ਉਹ ਕੰਪਨੀ ਕਿਵੇਂ ਮੁਲਾਜ਼ਮਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਤੇ ਘੁਟਾਲੇ ਕਿਵੇਂ ਕਰ ਰਹੀ ਹੈ, ਇਹਦੇ ਵੀ ਐਵੀਡੈਂਸ ਤੁਹਾਨੂੰ ਦੇਵਾਂਗੇ। ਇਸ ਸਮੇਂ ਮੈਂ 6 ਫੇਸ ਮੋਹਾਲੀ ਜੋ ਹਸਪੀਟਲ ਹੈ, ਉਸ ਹਸਪੀਟਲ ਦੇ ਵਿੱਚ ਖੜਾ। ਜੱਚਾ ਬੱਚਾ ਕੇਂਦਰ ਇਸ ਸਾਈਡ ਹੈ, ਐਮਰਜੈਂਸੀ ਉਹਦੇ ਨਾਲ ਹੈਗੀ ਆ ਤੇ ਇੱਥੇ ਬੈਠੇ ਨੇ ਟੈਂਟ ਲਾ ਕੇ 108 ਨੰਬਰ ਐਂਬੂਲੈਂਸ ਦੇ ਜਿਹੜੇ ਡਰਾਈਵਰ ਆ ਜਾਂ ਫਿਰ ਟੈਕਨੀਸ਼ੀਅਨ ਹੈਗੇ ਆ, ਤਾਂ ਮਰਨ ਵਰਤ ਤੇ ਬੈਠੇ ਹੋਏ ਨੇ। ਮਰਨ ਵਰਤ ਵਰਗਾ ਫੈਸਲਾ ਇਹਨਾਂ ਨੂੰ ਕਿਉਂ ਲੈਣਾ ਪਿਆ, ਆਖਿਰਕਾਰ ਕਿਹੜੇ ਐਸੇ ਹਾਲਾਤ ਬਣੇ ਜਿਨ੍ਹਾਂ ਕਰਕੇ ਇਹਨਾਂ ਨੂੰ ਐਡਾ ਵੱਡਾ ਸਟੈਪ ਲੈਣਾ ਪਿਆ, ਨਾਲ ਨਾਲ ਇਹਨਾਂ ਕੋਲੇ ਐਵੀਡੈਂਸ ਕੀ ਕੀ ਹੈਗੇ ਆ, ਕਿਉਂਕਿ ਇਹਨਾਂ ਵੱਲੋਂ ਆਰੋਪ ਲਗਾਏ ਗਏ ਨੇ ਜਦੋਂ ਮੈਂ ਗੈਰ ਰਸਮੀ ਤੌਰ ਤੇ ਇਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਕਿ ਇੱਥੇ ਬਹੁਤ ਵੱਡੇ ਵੱਡੇ ਘੁਟਾਲੇ ਹੋ ਰਹੇ ਨੇ। ਉਹ ਘੁਟਾਲੇ ਕੀ ਕੀ ਹੈਗੇ ਆ, ਇਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਆ।
ਅੱਜ 20 ਤਰੀਕ ਤੋਂ ਬੈਠੇ ਹਾਂ ਜੀ, ਅੱਜ ਸਾਡਾ ਪੰਜਵਾਂ ਦਿਨ ਸ਼ੁਰੂ ਹੋਇਆ ਮਰਨ ਵਰਤ ਦੇ ਵਿੱਚ। ਪਰ ਉਸ ਤੋਂ ਪਹਿਲਾਂ ਅਸੀਂ ਪੈਨ ਡਾਊਨ ਸਟ੍ਰਾਈਕ ਕੀਤੀ ਸੀ। ਪੈਨ ਡਾਊਨ ਦਾ ਮਤਲਬ ਇਹ ਸੀਗਾ ਵੀ ਜਿਹੜਾ ਇਹ ਕਲੇਮ ਕਰਦੀ ਹੈ ਕੰਪਨੀ ਸਰਕਾਰ ਤੋਂ, ਇੱਕ ਗੱਡੀ ਦਾ 1,45,000 ਰੁਪਇਆ ਮਤਲਬ ਇਹਨਾਂ ਨੂੰ ਮਿਲਦਾ ਸਰਕਾਰ ਤੋਂ ਕਲੇਮ। ਉਹ ਸਾਡੀ ਅਟੈਂਡੈਂਸ ਤੇ ਕੁਛ ਜਿਹੜੇ ਡਾਕੂਮੈਂਟ ਹੁੰਦੇ ਆ ਪੇਸ਼ੈਂਟ ਦੇ, ਉਹ ਦਿਖਾ ਕੇ ਇਹਨਾਂ ਨੂੰ ਕਲੇਮ ਹੁੰਦਾ।
ਅਸੀਂ ਉਹ ਕਲੇਮ ਨੂੰ ਇਨਡਾਇਰੈਕਟਲੀ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਹੋਰ ਖਜ਼ਾਨੇ ਨੂੰ ਚੂਨਾ ਨਾ ਲਾ ਸਕਣ।
1,45,000 ਰੁਪਏ ਇੱਕ ਗੱਡੀ ਦਾ?
ਇੱਕ ਗੱਡੀ ਦਾ ਸਰ।
ਕਿ ਟੋਟਲ ਕਿੰਨੀਆਂ ਗੱਡੀਆਂ?
325 ਗੱਡੀਆਂ ਪੂਰੇ ਪੰਜਾਬ 'ਚ ਚੱਲਦੀਆਂ ਜੀ, ਔਨ ਰਿਕਾਰਡ ਚੱਲਦੀਆਂ, ਬਟ ਕਾਗਜ਼ੀ ਪੱਤਰੀ ਚੱਲਦੀਆਂ, ਸੀਰੀਅਸਲੀ ਨਹੀਂ ਚੱਲਦੀਆਂ ਹੈਗੀਆਂ।
ਅੱਛਾ, ਵੀ ਇੱਕ ਸਿਰਫ ਕਾਗਜ਼ਾਂ 'ਚ 325 ਨੰਬਰ 325 ਗੱਡੀਆਂ ਹੈਗੀਆਂ, ਵੈਸੇ ਇਹ ਸਰਵਿਸ 325 ਗੱਡੀਆਂ ਦੀ ਹੈ ਨਹੀਂ ਗੀ।
ਸਰ, ਸਰਵਿਸ ਦੇ ਵਿੱਚ ਉਹਨਾਂ ਨੇ ਕਾਗਜ਼ਾਂ ਦੇ ਵਿੱਚ 325 ਦਿਖਾ ਰੱਖੀਆਂ, ਪਰ ਚਾਲੂ ਹਾਲਤ ਦੇ ਵਿੱਚ 325 ਨਹੀਂ ਹੈਗੀਆਂ।
ਅੱਛਾ, ਤੇ ਉਹਨਾਂ ਦੀ ਹਾਲਤ ਇਸ ਸਮੇਂ ਕੀ ਹੈਗੀ ਹੈ ਵੈਸੇ?
ਮਰੀਜ਼ ਨਾਲੋਂ ਜ਼ਿਆਦਾ ਖਸਤਾ ਜੀ ਉਹਨਾਂ ਨੂੰ ਲਿਜਾਣ ਵਾਲੀ ਐਂਬੂਲੈਂਸਾਂ ਨੇ। ਸਰ, ਮੈਂ ਐਜ਼ ਅ EMT job ਕਰਦੀ ਹਾਂ। ਮੈਨੂੰ ਅੱਜ ਤੱਕ ਇਕਵਿਪਮੈਂਟ ਪੂਰੇ ਕਰਵਾਉਣ ਤੇ ਮੈਨੂੰ 1.5 ਸਾਲ ਹੋ ਗਿਆ। 1.5 ਸਾਲ ਦੇ ਵਿੱਚ ਮੇਰੇ ਕੋਲ ਇੱਕ ਵਾਰ ਵੀ ਪੂਰੇ ਇਕਵਿਪਮੈਂਟ ਗੱਡੀ ਦੇ ਵਿੱਚ ਆਏ ਨਹੀਂ ਹੈਗੇ, ਜਿਵੇਂ ਕਿ ਸੈਕਸ਼ਨ ਮਸ਼ੀਨ ਸਭ ਤੋਂ ਬੇਸਿਕ ਹੈ, BP operator ਸਭ ਤੋਂ ਬੇਸਿਕ ਹੈ, ਗਲੂਕੋਮੀਟਰ। ਪਿੱਛੇ ਕਰੋਨਾ ਆਇਆ ਸੀ, ਸਭ ਤੋਂ ਜ਼ਿਆਦਾ ਜ਼ਰੂਰੀ ਲੋਕਾਂ ਨੂੰ ਘਰ ਘਰ 'ਚ ਪਤਾ ਲੱਗ ਗਿਆ ਸੀ ਕਿ ਆਕਸੀਪਲਸ ਮੀਟਰ ਸਭ ਤੋਂ ਜ਼ਰੂਰੀ ਹੈ। ਉਹ ਚੀਜ਼ਾਂ, ਬੇਸਿਕ ਚੀਜ਼ਾਂ ਸਾਡੇ ਕੋਲੇ ਪੇਸ਼ੈਂਟ ਦੀ ਕੇਅਰ ਕਰਨ ਲਈ ਹੈ ਹੀ ਨਹੀਂ, ਤਾਂ ਫਸਟ ਏਡ ਕਿੱਥੋਂ ਦੇ ਦਾਂਗੇ?
ਅੱਛਾ, ਯਾਨੀ ਕਿ ਇਹ ਫਿਰ ਇੱਕ ਆਪਣੇ ਆਪ 'ਚ ਇੱਕ ਘੁਟਾਲਾ ਵੀ ਹੈਗਾ। ਤੁਸੀਂ ਕਿਹਾ 1,45,000 ਇੱਕ ਗੱਡੀ ਦਾ ਮਿਲਦਾ ਇਹਨਾਂ ਨੂੰ, ਤਾਂ 325 ਗੱਡੀਆਂ ਨੇ, ਫਿਰ ਤਾਂ ਇਹਦਾ ਅਮਾਉਂਟ ਬੜਾ ਬਣ ਗਿਆ। ਉਹ ਚੱਲਦੀਆਂ ਵੀ ਨਹੀਂ, ਫਿਰ ਵੀ ਪੈਸਾ ਸਰਕਾਰ ਤੋਂ ਜਾ ਰਿਹਾ। ਉਹ ਪੈਸਾ ਕੰਪਨੀ ਨੂੰ ਜਾ ਰਿਹਾ, ਕੰਪਨੀ ਲੈ ਰਹੀ ਹੈ, ਕੰਪਨੀ ਦਾ ਕੰਟਰੈਕਟ ਹੋਇਆ 3 1,25,000, 45,000 ਇੱਕ ਗੱਡੀ ਦਾ, 345 ਗੱਡੀਆਂ ਦਾ। ਤਾਂ ਹੁਣ ਉਹ ਲਗਾਤਾਰ ਹਰ ਮਹੀਨੇ ਜਾ ਰਿਹਾ, ਪਰ ਸਰਵਿਸ ਮਿਲ ਨਹੀਂ ਰਹੀ।
ਸਰਵਿਸ ਸਰ ਨਹੀਂ ਮਿਲ ਰਹੀ। ਸਾਡੀ ਜਾਨ ਨਾਲ ਵੀ ਖਿਲਵਾੜ ਕਰਦੇ ਆ ਜੀ, ਸਟੱਪਣੀਆਂ ਤੱਕ ਨਹੀਂ ਵਿੱਚ ਹੁੰਦੀਆਂ, ਟਾਇਰਾਂ ਦੀਆਂ ਤਾਰਾਂ ਨਿਕਲ ਆਉਂਦੀਆਂ। ਜਦੋਂ ਤੱਕ ਅਸੀਂ ਉਹਨਾਂ ਨੂੰ ਕਹਿੰਦੇ ਆ, ਜੇ ਅਸੀਂ ਕੰਪਨੀ ਨੂੰ ਕਹਿੰਦੇ ਹਾਂ ਤਾਂ ਉਹ ਕਹਿੰਦੇ ਆ ਵੀ ਤੁਸੀਂ ਇਹ ਇੰਨੇ ਘਸ ਕਿੱਦਾਂ ਗਏ, ਜਿੱਦਾਂ ਅਸੀਂ ਰੇਕ ਮਾਰ ਰਹੇ ਹੋਈਏ ਉਹਦੇ ਵਿੱਚ ਤਾਂ ਇਹੀ ਹੈ ਸਰ, ਕਲੇਮ ਕਰ ਰਹੇ ਆ ਫਾਲਤੂ ਦਾ, ਮੇਨਟੇਨੈਂਸ ਕਰਵਾ ਕੇ ਨਹੀਂ ਦੇ ਰਹੇ ਹੈਗੇ।
ਵਿਹਲੇ ਬੈਠ ਕੇ।
ਕੁਝ ਗੱਡੀਆਂ ਐਦਾਂ ਦੀਆਂ ਹੈਗੀਆਂ ਜਿਹੜੀਆਂ ਇੱਕ ਇੱਕ ਸਾਲ ਤੋਂ ਥਾਣੇ ਦੇ ਵਿੱਚ ਖੜੀਆਂ ਰਹੀਆਂ ਔਰ ਉਹਨਾਂ ਤੇ ਫੇਕ ਹਾਜ਼ਰੀਆਂ ਪੈਂਦੀਆਂ ਰਹੀਆਂ, ਜਿਨ੍ਹਾਂ ਦੀਆਂ ਹਾਜ਼ਰੀਆਂ ਪੈਂਦੀਆਂ ਰਹੀਆਂ।
ਥਾਣੇ 'ਚ ਕਿਉਂ ਖੜੀਆਂ ਰਹੀਆਂ?
ਸਰ, ਉਹ ਉਹਨਾਂ ਦੇ ਕੋਈ ਐਕਸੀਡੈਂਟ ਕਰਕੇ ਜਾਂ ਕੋਈ ਉਹਨਾਂ ਦਾ ਜੋ ਵੀ ਸੀਗਾ। ਤਾਂ ਉਹ ਥਾਣੇ ਦੇ ਵਿੱਚ ਖੜੀ ਗੱਡੀ ਤੇ ਵੀ ਮਤਲਬ ਇਹ ਕਲੇਮ
ਆਹ ਕੀ ਹੈ, ਦਿਖਾ ਦਿਓ। ਅੱਛਾ, ਇਹ ਫੇਕ ਹੈਗੀਆਂ?
ਇਹ ਫੇਕ ਅਟੈਂਡੈਂਸਾਂ ਨੇ ਸਰ ਸਾਰੀਆਂ। ਔਰ ਜਿਨ੍ਹਾਂ ਦੀਆਂ ਅਟੈਂਡੈਂਸਾਂ ਪੈਂਦੀਆਂ, ਉਹਨਾਂ ਮੁੰਡਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਸਾਡਾ ਕੋਡ ਇਹ ਵਰਤ ਰਹੇ ਆ।
ਅੱਛਾ, ਤਾਂ ਫੇਕ ਅਟੈਂਡੈਂਸ ਪੈ ਗਈਆਂ, ਫੇਕ ਸਾਰਾ ਕੁਝ ਹੋ ਰਿਹਾ, ਗੱਡੀਆਂ ਉਹ ਚੱਲ ਹੀ ਨਹੀਂ ਰਹੀਆਂ।
ਗੱਡੀ ਉਹ ਚੱਲ ਨਹੀਂ ਰਹੀ।
1,45,000 ਉਹਨੂੰ ਮਿਲ ਰਿਹਾ ਹਰ ਮਹੀਨੇ।
ਮੰਥਲੀ ਲੈ ਰਹੇ ਆ ਉਹਦਾ।
ਇਹਦੀ ਜਾਂਚ ਕਰਾਉਣ ਲਈ ਤੁਸੀਂ CMO ਦੇ ਵਿੱਚ ਲਿਖਿਆ, ਚੀਫ ਸੈਕਟਰੀ ਨੂੰ ਲਿਖਿਆ?
ਸਰ, ਅਸੀਂ 2023 ਦੇ ਵਿੱਚ ਹੀ ਜਨਵਰੀ ਦੇ ਵਿੱਚ ਫਸਟ ਪ੍ਰੋਟੈਕਟ ਦੇ ਵਿੱਚ ਕੀਤਾ ਸੀਗਾ, ਲਾਡੋਵਾਲ ਧਰਨੇ ਦੇ ਲਾਇਆ ਸੀਗਾ ਅਸੀਂ। ਉਦੋਂ ਵੀ ਇਹਨਾਂ ਨੇ ਮਤਲਬ ਇਹ ਗੱਲ ਕਹੀ ਵੀ ਤੁਹਾਡਾ ਚਲੋ ਇਹ ਵੀ ਕਰਾਂਗੇ, ਕਾਰਵਾਈ ਵੀ ਕਰਦੇ ਹਾਂ। ਉਦੋਂ ਪੈਨਲ ਬਣਾਇਆ ਗਿਆ ਸੀਗਾ ਤੇ ਉਹ ਪੈਨਲ ਦੇ ਵਿੱਚ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਵੀ ਅਸੀਂ ਇਹਨੂੰ ਕੰਪਨੀ ਨੂੰ ਬਾਹਰ ਕੱਢਾਂਗੇ, ਕਿਉਂਕਿ ਰਾਜਸਥਾਨ ਦੇ ਵਿੱਚ ਵੀ ਇਹਨਾਂ ਦਾ ਘੁਟਾਲਾ ਫੜਿਆ ਗਿਆ।
ਕੀ ਨਾਮ ਕੀ ਹੈ?
ZHL company ਹੈ ਜੀ।
ਅੱਛਾ ਅੱਛਾ
ਔਰ ਇਹ ਰਾਜਸਥਾਨ ਤੋਂ ਰਿਪੇਅਰ ਕਰਾ ਰਹੇ ਆ, ਆਊਟ ਆਫ ਸਟੇਟ ਰਿਪੇਅਰ ਕਰਵਾ ਰਹੇ ਆ ਜੀ ਗੱਡੀਆਂ।
ਅੱਛਾ, ਤਾਂ ਇਹ ਘੁਟਾਲਾ ਹੈਗਾ। ਕਿਸੇ ਕੋਲ ਕੋਈ ਆਡੀਓ ਹੈਗੀ ਐਵੀਡੈਂਸ? ਤੁਸੀਂ ਕਿਤੇ ਕਹਿ ਰਹੇ ਸੀ ਮੇਰੇ ਕੋਲ ਆਡੀਓ ਐਵੀਡੈਂਸ ਹੈਗੇ ਆ, ਥੋੜਾ ਸੁਣਾ ਦਿਓ ਤੁਸੀਂ ਕੀ ਹੈਗਾ ਉਧਰ ਨੂੰ।
ਸਰ, 108 ਤੋਂ ਗੱਲ ਕਰ ਰਹੇ ਹਾਂ ਜੀ। ਹਾਂਜੀ। ਉਹ ਸਰ, ਇੱਕ ਕੀ ਅੱਗੇ ਆ ਰਿਹਾ ਸੀ, ਤੁਹਾਨੂੰ ਕਾਲ ਕੀਤੀ ਸੀ CDC ਦੇ ਨੰਬਰ ਤੋਂ, ਤੇ ਉਹ ਗੱਡੀਆਂ ਬਿਜ਼ੀ ਹੈਗਾ ਆ ਜੀ, ਤੇ ਜੋਬ ਬੜੀ ਸਾਰੀਆਂ ਗੱਡੀਆਂ ਬਿਜ਼ੀ ਹੈਗਾ, ਜੋਬ ਬੜੀ ਨੋਟ ਕਰ ਲਿਓ। ਉਹ ਸਰ ਜੀ, ਮੇਰੀ ਗੱਲ ਤੇ ਸੁਣੋ, ਜਿਹੜਾ ਸਿਵਲ ਹਸਪਤਾਲ ਮੋਹਾਲੀ ਤੋਂ PGI ਵਾਸਤੇ ਰੈਫਰ ਨਹੀਂ ਹੈਗਾ ਇਹ, ਉਹ ਬਸ ਤੁਸੀਂ ਝੂੜੇ ਜਿਹੇ ਮਾੜੇ ਲੈ ਗਏ ਨਾ ਤੇ ਕਾਲ ਕਰ ਦਿਓ ਕਿ ਸੀਨ ਤੇ ਪਹੁੰਚੇ ਆ ਤੇ ਉੱਥੇ ਪੇਸ਼ੈਂਟ ਨਹੀਂ ਹੈਗਾ। ਥੋੜੀ ਭਾਵੇਂ ਥੋੜੀ ਬਹੁਤੀ ਗੱਡੀ ਮੂਵ ਕਰ ਲਿਆ, ਮੈਂ ਗੱਲ ਕਰ ਲਈ।
ਨਹੀਂ, ਮੈਂ ਗੱਡੀ ਮੂਵ ਕਰਕੇ ਨੋਟ ਬੋਰਡ ਕਰਾਉਣਾ ਬਸ।
ਬਸ ਨੋਟ ਬੋਰਡ ਕਰਵਾਉਣਾ, ਗੱਡੀ ਮੂਵ ਕਰਾ ਕੇ ਨਾ ਨੋਟ।
ਅੱਛਾ, ਇਹ ਆ ਬਸ ਝੂਟੇ ਮਾਟੇ ਲੈ ਲਿਓ, ਕਹਿ ਦਿਓ ਵੀ ਪੇਸ਼ੈਂਟ ਹੈ ਨਹੀਂ ਸੀਗਾ।
ਪੇਸ਼ੈਂਟ ਹੈ ਨਹੀਂ ਸੀਗਾ।
ਹੋਰ ਕੀ?
ਹਾਂਜੀ, ਹੋਰ ਵੀ ਹੈਗੇ ਜੀ।
ਇਹ ਕਿਵੇਂ ਧੱਕੇ ਹੁੰਦੇ, ਇਹ ਅੰਦਰ ਦੀਆਂ ਗੱਲਾਂ, ਇਹ ਰਿਕਾਰਡਿੰਗ ਕਿਹਦੀ ਹੈਗੀ ਆ ਵੀ ਦੱਸ
ਇਹ ਜੀ, ਇਹ ਆਪਣੇ CDC ਵਾਲੇ ਆ ਜੀ। ਇਹ ਜਿਹੜੇ ਸਾਨੂੰ ਕਾਲ ਦਿੰਦੇ ਆ ਵੀ ਫਲਾਣੀ ਥਾਂ ਤੇ ਐਕਸੀਡੈਂਟ ਹੋਇਆ ਜਾਂ ਫਲਾਣੀ ਥਾਂ ਤੇ ਪ੍ਰੈਗਨੈਂਸੀ ਕੇਸ ਪਿਆ ਹੋਇਆ, ਸਾਨੂੰ ਇੱਕ ਕਾਲ ਹੁੰਦੀ 108 ਐਮਰਜੈਂਸੀ ਵੱਲੋਂ। ਇਹ ਉਹਨਾਂ ਨੇ CDC
office ਬਣਿਆ ਹੋਇਆ, ਉਹਦੇ ਵਿੱਚੋਂ ਜੋ ਤੁਹਾਡੇ ਨਾਲ ਡੀਲ ਕਰਦੇ ਆ।
ਹਾਂਜੀ, ਜਿਹੜੇ ਸਾਨੂੰ ਦੱਸਦੇ ਆ ਵੀ ਫਲਾਣੀ ਥਾਂ ਤੇ ਐਕਸੀਡੈਂਟ ਹੋਇਆ, ਫਲਾਣੀ ਥਾਂ ਤੇ ਜਾਓ।
ਅੱਛਾ, ਉਹ ਝੂਟੇ ਮਾਟੇ ਲੈ ਆਓ ਤੁਸੀਂ ਤਾਂ ਕਹਿ ਦਿਓ ਵੀ ਇੱਥੇ ਹੈ ਹੀ ਨਹੀਂ।
ਜਿਹੜੇ ਸਾਨੂੰ
ਤੁਸੀਂ ਸੁਣਾ ਦਿਓ ਕੀ ਕੀ ਸੁਣਾ ਰਹੇ ਸੀਗੇ।
ਸਾਡੇ ਕੋਲੇ ਜੀ
ਅੱਗੇ ਆ ਜਾਓ।
ਜਿਵੇਂ ਹੁਣ ਸ਼ਰਾਬ 108 ਗੱਡੀ ਤੇ ਜੀ ਕਹਿੰਦੇ ਨੇ ਜੀ, ਤੇ CL ਤੋਂ ਪਰਮਿਸ਼ਨ ਮਿਲਦੀ ਹੈ ਜੀ। CL ਤੋਂ ਰੋਟੀ ਦੇ ਨਾਲ ਤਾਂ ਰੋਟੀ ਲਿਆਉਂਦੇ ਨੇ ਜੀ, ਤੇ ਨਾਲੇ ਜਾ ਕੇ ਭੂਆ ਦਾ ਬਹਾਨਾ ਲਾ ਕੇ ਜੀ ਉੱਥੋਂ ਸ਼ਰਾਬ ਮੰਗਵਾਉਂਦੇ ਨੇ। ਬਕਾਇਦਾ ਤੁਹਾਨੂੰ ਐਵੀਡੈਂਸ ਦੇਵਾਂਗੇ ਜੀ।
ਹਾਂਜੀ,
ਤੇ
ਉੱਚੀ ਆਵਾਜ਼ ਕਰ ਦਿਓ।
ਹਾਂਜੀ।
ਹੈਲੋ ਸਰ, ਮੈਂ ਮਨਦੀਪ ਹਾਂ ਜੀ।
ਹਾਂ ਮਨਦੀਪ।
ਸਰ, ਆਹ ਨਾਲ ਹੀ ਪਿੰਡ ਹੈਗਾ, ਆਹ ਕੀ ਨਾਂ ਹੁੰਦੇ ਆ, ਬੁਰਜ ਮਹਿਮਾ ਮਾਤਾ ਵਾਲਾ ਬੁਰਜ।
ਹਾਂ।
ਇੱਥੋਂ 1.5 ਕਿਲੋਮੀਟਰ ਦੂਰ ਆ ਜੀ। ਤੇ ਸਰ ਨਾ ਉਹ ਭੂਆ ਨਾ ਰੋਟੀ ਬਣਾਈ ਬੈਠੀ ਸੀ ਤੇ ਫੜ ਕੇ ਮੁੜਨਾ ਹੀ ਆ ਜੀ।
ਮੁੜਕ ਮੁੜਿਆ ਕੋਈ ਚੱਕਰ ਐ 1.5 ਕਿਲੋਮੀਟਰ ਤੋਂ ਕਿੰਨਾ ਕੁ ਸਹੀ ਸੀ ਦੱਸ ਮੈਨੂੰ।
ਨਹੀਂ, 1.5 ਕਿਲੋਮੀਟਰ ਤੋਂ ਵੀ ਘੱਟ ਹੀ ਆ, ਵੱਧ ਤੋਂ ਵੱਧ 1.5 ਕਿਲੋਮੀਟਰ ਆ।
ਅੱਛਾ।
ਆਉਣ ਜਾਣ ਹੀ ਕਰਨਾ, ਰੋਟੀ ਬਣੀ ਪਈ ਹੈ ਜੀ।
ਐ ਗੱਡੀ ਨਹੀਂ ਲੈ ਆ ਸਕਦੇ ਆਪਾਂ, ਸਾਧਨ ਹੈ ਨਹੀਂ ਕੋਈ?
ਹੋਰ ਸਾਧਨ ਹੈ ਨਹੀਂ ਗਾ ਜੀ, ਸਾਰੇ ਚਲੇ ਗਏ ਹਸਪੀਟਲ ਚੋਂ ਜੀ।
ਚੱਲ ਤੁਸੀਂ ਚੱਲ ਲੈ ਜਾਓ, ਕੋਈ ਨਾ, ਮੈਂ ਮੇਲ ਪਾ ਦਿੰਦਾ ਗਾ ਤੇ ਕਹਿ ਦੂੰਗਾ ਵੀ ਇਹ ਪੈਂਚਰ ਲਵਾਉਣਗੇ।
ਠੀਕ ਹੈ ਜੀ।
ਇਹ ਪੈਂਚਰ ਦੀ ਵੀ ਹੈਗੀ ਜੀ, ਤੇ ਇਹ ਜਾ ਕੇ ਨਾਲ ਹੀ ਨਾਲ
ਮਨਦੀਪ, ਕੀ ਹਾਲ ਆ ਬਾਈ?
ਵਧੀਆ ਵਧੀਆ, ਕਿੱਥੇ ਆ?
ਸ਼ਰਾਬ ਲਿਆਉਂਦਾ ਜੀ।
ਮੈਂ ਪਾਣੀ ਲਾਈ ਜਾਂਦਾ ਸੀ।
ਘਰ ਤੋਂ ਕਿੰਨੀ ਕੁ ਦੂਰ ਆ?
ਮੈਂ ਘਰ ਤੋਂ ਥੋੜੀ ਦੂਰ ਹੀ ਆ। ਕਿਵੇਂ?
ਯਾਰ ਇੱਕ ਕੰਮ ਸੀਗਾ।
ਹਾਂ।
ਉਹ ਯਾਰ ਮੇਰੀ ਨਾ ਡਿਊਟੀ ਬੱਲੂਆਣੇ ਲੱਗੀ ਐ ਐਂਬੂਲੈਂਸ ਤੇ।
ਹਾਂ।
ਤੇ ਨਾ ਮੈਂ ਨਾ ਭੂਆ ਤੋਂ ਫੜਨ ਆਇਆ ਸੀ ਰੋਟੀ।
ਅੱਛਾ।
ਠੀਕ ਹੈ, ਤੇ ਪੈਸੇ ਮੇਰੇ ਕੋਲ ਹੈਗੇ ਆ ਤੇ ਅਧੀਆ ਫੜ ਕੇ ਲੈ ਕੇ ਆਉਣਾ ਤੇ ਮੋਟਰਸਾਈਕਲ ਹੈ ਨਹੀਂ। ਜੇ ਤੂੰ ਉਰੇ ਨੂੰ ਆ ਕੇ ਤੇ ਮੈਨੂੰ ਅਧੀਆ ਦਵਾ ਦਿੰਦਾ, ਐਂਬੂਲੈਂਸ ਤਾਂ ਬਾਹਰ ਚ ਖੜੀ, ਐਂਬੂਲੈਂਸ ਉੱਥੇ ਲਿਆ ਨਹੀਂ ਸਕਦੇ।
ਤੂੰ ਕਿੱਥੇ ਆ?
ਮੈਂ ਤਾਂ ਬਾਹਰ ਚ ਖੜਾ।
ਅੱਛਾ, ਆਪਣੇ ਘਰ ਕੋਲੇ?
ਹਾਂ, ਰੋਟੀ ਫੜਨ ਆਏ ਸੀ ਭੂਆ ਤੋਂ।
ਮੋਟਰਸਾਈਕਲ, ਮੇਰੀ ਗੱਲ ਸੁਣ ਲੈ, ਮੋਟਰਸਾਈਕਲ ਘਰੇ ਆ।
ਅੱਛਾ ਚੱਲ ਠੀਕ ਹੈ।
ਤੂੰ
ਇਹ ਆਡੀਓ ਨੇ ਜੀ, ਇਹਦੇ ਵਿੱਚ ਆਪਾਂ ਪੇਸ਼ੈਂਟ ਦੀ ਕਿੱਦਾਂ ਜਾਨ ਬਚਾ ਲਾਂਗੇ ਜੀ, ਤੇ ਬਹਾਨਾ ਕੋਈ ਲੱਗਦਾ ਜੀ ਹਨਾ, ਨਵਾਂ ਸਟਾਫ ਰੱਖਦੇ ਨੇ ਜੀ, ਅਨਟ੍ਰੇਨਡ ਸਟਾਫ ਹੈ ਜੀ।
ਅੱਛਾ, ਇਹ ਨਵਾਂ ਸਟਾਫ ਹੈਗਾ ਜਿਹੜਾ ਉਹ ਉਹਨਾਂ ਦੀ ਆਡੀਓ ਉਹ ਤੁਹਾਡੇ ਕੋਲ ਕਿਵੇਂ ਪਹੁੰਚੀ ਫਿਰ?
ਨਵਾਂ staff ਹੈ। ਇਹ ਕੁਦਰਤੀ ਬਸ ਕਰੂ ਫੋਨ 'ਚ ਉਹਨਾਂ ਦੀ ਰਹਿ ਗਈ ਜੀ, ਤੇ ਅਸੀਂ ਕਲੈਕਟ ਕੀਤੀ ਉਹਨਾਂ ਤੋਂ ਜੀ।
ਅੱਛਾ, ਅੰਦਰ ਜਿਹੜਾ ਫੋਨ ਹੁੰਦਾ ਉਹਦੇ ਫੋਨ ਦੇ ਵਿੱਚ
ਤੇ ਤਾਂ ਜੋ ਕਰੂ ਫੋਨ ਹੁੰਦਾ ਜੀ ਸਾਡਾ ਸਰਕਾਰੀ, ਉਹਦੇ ਵਿੱਚ ਵਗੈਰਾ ਰਿਕਾਰਡਿੰਗਾਂ ਹੁੰਦੀਆਂ ਨੇ ਜੀ ਸਾਡੀਆਂ, ਜੋਬ ਆਈਡੀ ਵਗੈਰਾ ਹੁੰਦੀ ਹੈ ਜੀ, ਤੇ ਉਸ ਤੋਂ ਅਸੀਂ ਕਲੈਕਟ ਕੀਤੀ। ਤੇ ਉਸ ਤੋਂ ਬਾਅਦ ਜਿਵੇਂ ਹੁਣ ਜਿਹੜਾ ਟ੍ਰੇਡ ਹੈ ਸਟਾਫ, ਉਹਨੂੰ ਕੱਢ ਰਹੇ ਨੇ, ਟਰਮੀਨੇਸ਼ਨ ਕਰ ਰਹੇ ਨੇ ਜੀ। ਅਨਟ੍ਰੇਡ ਰੱਖ ਕੇ ਤੁਸੀਂ ਪਿਛਲੇ ਬਠਿੰਡੇ ਦੀ ਘਟਨਾ ਸੁਣੀ ਹੋਊ ਜੀ 2 ਦਿਨ ਪਹਿਲਾਂ ਵੀ, ਮਤਲਬ ਕਿ ਉਹ ਵਿਆਹ ਨੂੰ ਹੋਏ ਸੀਗੇ ਜੀ, ਉਹ ਬੰਦਾ ਮਰ ਗਿਆ ਜੀ, ਤੇ ਉਹਨਾਂ ਨੂੰ ਮਤਲਬ ਸੀਡੀਸੀ ਤੋਂ ਮਤਲਬ ਅਸੀਂ ਪਰਮਿਸ਼ਨ ਲੈਂਦੇ ਆ ਜੀ ਵੀ ਗੱਡੀ ਦੀ, ਤੇ ਗੱਡੀ ਦੀ ਪਰਮਿਸ਼ਨ ਵੀ ਨਹੀਂ ਦੇ ਰਹੇ ਜੀ। ਤੇ ਆਪਦੇ ਚਹੇਤਿਆਂ ਨੂੰ ਇੱਥੋਂ ਜੇ ਡੈੱਡ ਬੋਡੀ ਜਾਣੀ ਹੋਵੇ, ਰਾਜਸਥਾਨ ਹੋਵੇ, ਜੇ ਤਾਂ ਕਿਤੇ ਹੋਰ ਜਾਣੀ ਹੋਵੇ, ਐਮਪੀ ਜਾਣਾ ਹੋਵੇ ਜੀ, ਤਾਂ ਉਹਨਾਂ ਨੂੰ ਮਤਲਬ ਐਂਬੂਲੈਂਸ ਮਿਲਦੀ ਹੈ। ਪਰ ਇੱਕ ਜਾਨ ਬਚਾਉਣ ਵਾਸਤੇ ਉਹਨਾਂ ਨੂੰ ਮਤਲਬ ਉਹਨਾਂ ਨੇ ਮਤਲਬ ਜਿਹੜਾ ਪਰਿਵਾਰ ਸੀ ਉਹ ਅਮੀਰ ਫੈਮਿਲੀ ਤੋਂ ਬਿਲੋਂਗ ਕਰਦਾ ਸੀ।
ਨਵੇਂ ਜਿਹੜੇ ਬੰਦੇ ਰੱਖੇ ਹੋਏ ਆ, ਉਹ ਬੰਦਿਆਂ ਦੀ ਵੀਡੀਓ ਕੁਝ ਦਿਖਾ ਰਹੇ ਸੀ ਤੂੰ ਕਿਵੇਂ ਨਸ਼ੇੜੀ ਹੈਗੇ ਆ ਜਾਂ ਕੁਝ ਇਸ ਤਰ੍ਹਾਂ ਦੇ ਬੰਦੇ, ਉਹ ਕੀ ਪੋਸਟ ਤੇ ਰੱਖੇ ਹੋਏ ਆ ਇਹਨਾਂ?
ਉਹ EMT ਤੇ ਰੱਖੇ ਗਏ ਨੇ ਜੀ। ਤੇ ਆਹ ਦੇਖੋ ਜੀ, ਮਤਲਬ ਪਹਿਲੇ ਦਿਨ ਹੀ ਡਿਊਟੀ ਤੇ ਗਿਆ ਜੀ। ਹਾਂਜੀ, ਤੇ ਕਿਸ ਤਰ੍ਹਾਂ ਇਹ
ਨਸ਼ੇ ਦੀ ਹਾਲਤ ਚ।
ਨਸ਼ੇ ਦੀ, ਆਹ ਦੇਖੋ ਆਡੀਓ ਵੀ ਹੈਗੀ ਜੀ।
ਦਾਰੂ ਨਹੀਂ ਪੀਤੀ ਜੀ, ਰੋਜ਼ ਹੀ ਬੰਦੇ ਚ ਰਹਿਣੇ ਜੀ।
ਲੱਗੇ ਮੈਂ ਦਾਰੂ ਪੀਤੀ ਹੈ।
3 ਸਾਲ ਹੋ ਗਏ ਮੈਨੂੰ ਇਹੀ ਕੰਮ ਕਰਦੇ ਨੂੰ, ਰੋਜ਼ ਅਸੀਂ ਮਰੀਜ਼ ਚੱਕਦੇ ਆ।
ਇੱਕ ਹੀ ਬੰਦੇ ਦੀ ਜਾਨ ਬਚਾ ਦੂਗਾ ਜੀ।
ਦਾਰੂ ਵਾਲੇ ਲੱਛਣ ਨੇ ਤੇ।
ਅੱਛਾ, ਇਹ ਹਾਲਾਤ ਹੋ ਗਏ, ਇਹ ਹਾਲਾਤ ਠੀਕ ਹੈ ਕਿ ਬੰਦੇ, ਤੁਸੀਂ ਮੈਨੂੰ ਭੇਜ ਵੀ ਦਿਓ।
ਤੇ ਹਸਪੀਟਲ ਦਾ ਸ਼ੀਸ਼ਾ ਵੀ ਟੁੱਟਿਆ ਗਿਆ ਜੀ।
ਤਾਂ ਇਹ ਹਾਲਾਤ ਹੈਗੇ ਨੇ, ਤੇ ਫਿਰ ਤੁਹਾਡੇ ਜਿਹੜੇ ਬੰਦੇ ਰੱਖੇ ਸੀਗੇ ਆਲਰੇਡੀ ਪਹਿਲਾਂ, ਉਹਨਾਂ ਨੂੰ ਟਰਮੀਨੇਟ ਕਿਉਂ ਕੀਤਾ ਗਿਆ? ਇੱਕ ਤੁਹਾਨੂੰ ਟਰਮੀਨੇਟ ਵੀ ਕੀਤਾ ਕਿ ਦੋ ਤਿੰਨ ਬੰਦੇ ਕਹਿ ਰਹੇ ਸੀਗੇ
ਟਰਮੀਨੇਟ ਇਸ ਕਰਕੇ ਕਰਿਆ ਜਾਂਦਾ ਜੀ ਕਿਉਂਕਿ ਜੇ ਕੰਪਨੀ ਦੇ ਅਸੀਂ ਖਾਮੀਆਂ ਮਤਲਬ ਇਹਦੇ ਦਿਖਾਉਂਦੇ ਹਾਂ, ਕੈਮਰੇ ਦੇ ਅੱਗੇ ਆਉਂਦੇ ਹਾਂ ਜੀ, ਤਾਂ ਉਹ ਹੋ ਸਕਦਾ ਮੇਰਾ ਵੀ 1 ਘੰਟੇ ਬਾਅਦ ਮੇਰਾ ਟਰਮੀਨੇਸ਼ਨ ਆ ਜਾਏ ਜੀ। ਤੇ ਕਿਉਂਕਿ ਕੈਮਰੇ ਦੇ ਵੱਲੋਂ ਜਿਹੜੇ ਵੀ ਆਪਣਾ ਮਤਲਬ ਹੱਕ ਦੀ ਆਵਾਜ਼ ਨੂੰ ਉਠਾਉਂਦਾ ਜੀ, ਉਹਦਾ ਮਤਲਬ ਟਰਮੀਨੇਸ਼ਨ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਮਤਲਬ ਕਹਿਣ ਦਾ ਭਾਵ ਵੀ ਗੁਲਾਮ ਬਣਾ ਕੇ ਰੱਖਿਆ ਹੋਇਆ ਜੀ, ਵੀ ਉਹ ਬੋਲਣਾ ਨਹੀਂ ਤੁਸੀਂ, ਮਤਲਬ ਕਹਿੰਦੇ ਵੀ ਕੰਮ ਚੁੱਪ ਕਰਕੇ ਕੰਮ ਕਰੀ ਚੱਲੋ।
ਅੱਛਾ, ਜੋ ਅਸੀਂ ਕਹਿ ਰਹੇ ਹਾਂ, ਜੋ ਸਾਨੂੰ ਪੈਸਾ ਆ ਰਿਹਾ 1,45,000 ਇੱਕ ਐਂਬੂਲੈਂਸ ਦਾ, 325 ਐਂਬੂਲੈਂਸ ਟੋਟਲ ਹੈਗੀ ਆ, ਤਾਂ ਉਹ ਤੁਹਾਨੂੰ ਆਈ ਜਾਣ ਤਾਂ ਤੁਸੀਂ ਰੌਲਾ ਨਾ ਪਾਓ।
ਤੇ ਇਹਦੇ ਵਿੱਚ ਰੌਲਾ ਨਾ ਪਾਓ ਜੀ, ਸਾਨੂੰ ਖਾਣ ਦਿਓ।
ਹਾਂ, ਤੁਹਾਨੂੰ ਜਿਹੜਾ ਇਹ ਕੋਈ ਇੰਕਰੀਮੈਂਟ ਵਗੈਰਾ ਦਿੱਤਾ ਜਾਂਦਾ ਕੋਈ ਕੰਪਨੀ ਵੱਲੋਂ?
ਇੰਕਰੀਮੈਂਟ ਜਿਹੜਾ ਸਾਡਾ 2014 ਤੋਂ ਬਿਲਕੁਲ ਬੰਦ ਕਰਿਆ ਗਿਆ ਜੀ। ਇਹ ਤੋਂ ਪਹਿਲਾਂ ਸਾਡਾ 500 ਰੁਪਿਆ ਵਾਧਾ ਹੁੰਦਾ ਸੀਗਾ ਜੀ। 2014 ਤੋਂ ਬਾਅਦ ਇੱਥੇ ਸਟ੍ਰਾਈਕ ਹੋਈ ਸੀ ਆਪਣੇ ਮੋਹਾਲੀ 6 ਫੇਸ ਦੇ ਵਿੱਚ ਜੀ, ਸਿਵਲ ਹਸਪਤਾਲ ਦੇ ਵਿੱਚ। ਉਦੋਂ ਤੋਂ ਸਾਡਾ ਇਹ ਜਿਹੜਾ ਇੰਕਰੀਮੈਂਟ ਹੈ ਜੀ, 500 ਰੁਪਿਆ ਸਾਲਾਨਾ ਵਾਧਾ, ਉਹ ਬਿਲਕੁਲ ਬੰਦ ਕਰ ਦਿੱਤਾ ਗਿਆ ਸੀਗਾ ਜੀ। ਤੇ ਸਾਡੀਆਂ ਉਸ 10 ਦੀਆਂ 10 ਰਹਿ ਗਈਆਂ। ਜਿਹੜਾ ਇਹਨਾਂ ਦੇ ਆਪਰੇਸ਼ਨ ਮੈਨੇਜਰ ਨੇ ਜੀ, ਬਤਰਾ ਸਾਹਿਬ ਜੀ, ਉਹ ਆਪਰੇਸ਼ਨ ਮੈਨੇਜਰ ਸੀ 30,000 ਤੋਂ 1.5 ਲੱਖ ਤੇ ਕਿਵੇਂ ਪਹੁੰਚ ਗਏ? ਉਹਨਾਂ ਤੇ ਕਿਹੜਾ ਪੈਨਲ ਲਾਗੂ ਹੁੰਦਾ ਜੀ? ਤੇ ਜਿਹੜੇ ਮੁਲਾਜ਼ਮ ਮਤਲਬ ਕੰਮ ਕਰ ਰਹੇ ਨੇ, ਉਹਨਾਂ ਦੇ ਕਿਹੜਾ ਇਹੋ ਜਿਹਾ ਮਤਲਬ ਪੈਨਲ ਲਾਗੂ ਹੁੰਦਾ ਜਿਹੜਾ ਕੋਈ ਉਹਦੇ ਤਨਖਾਹ, ਜਿਹੜੀ ਤਨਖਾਹ ਹੈ, ਉਹਦੇ ਬੱਚੇ ਵੀ ਨਹੀਂ ਪਲਦੇ, 10,000 ਤੋਂ ਵੱਧ ਹੀ ਨਹੀਂ ਰਿਹਾ ਜੀ।
ਅੱਛਾ, ਸੀਐਮਓ ਚ ਜਾਂ ਕਿਤੇ ਕੰਪਲੇਂਟ ਨਹੀਂ ਕੀਤੀ ਤੁਸੀਂ? ਐਡੇ ਵੱਡਾ ਘੁਟਾਲਾ ਹੋ ਰਿਹਾ।
ਇਹ ਸਾਰੀਆਂ ਜੀ ਕੰਪਲੇਂਟਾਂ ਕੀਤੀਆਂ ਹੋਈਆਂ ਨੇ ਜੀ, ਐਵੀਡੈਂਸ ਬਕਾਇਦਾ ਦਿੱਤੇ ਹੋਏ ਨੇ ਜੀ।
ਐਵੀਡੈਂਸ ਦਿੱਤੇ?
ਅਸੀਂ ਇਹ ਵੱਧ ਤੋਂ ਵੱਧ ਇਹੀ ਚਾਹੁੰਦੇ ਹਾਂ ਵੀ ਇਹ ਕੰਪਨੀ ਦੀ ਜਿਹੜੀ ਹੈਗੀ ਇਨਕੁਆਰੀ, CBI ਜਾਂਚ ਕੀਤੀ ਜਾਵੇ, ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਠੀਕ ਹੈ, ਜਿੱਥੇ ਅਸੀਂ ਝੂਠੇ ਹਾਂ ਸਾਡੇ ਤੇ ਵੀ ਕਰਿਓ ਜੀ। ਤੇ ਪਰ ਪਤਾ ਨਹੀਂ ਸਾਨੂੰ ਇਹ ਲੱਗ ਰਿਹਾ ਵੀ ਕੀ ਗੱਲ ਹੈ, ਕੀ ਮਤਲਬ ਮਿਲੀ ਭੁਗਤ ਜਾਂ ਕਿਵੇਂ ਕੁਝ ਕਹਿ ਸਕਦੇ ਹਾਂ ਅਸੀਂ, ਮਤਲਬ ਵੀ ਕਿਉਂ ਨਹੀਂ
ਕਿਉਂਕਿ ਪੋਲੀਟੀਸ਼ੀਅਨ ਇਨਵੋਲਵ ਹੋਣ ਤੋਂ ਬਿਨਾਂ ਐਡਾ ਵੱਡਾ ਘੁਟਾਲਾ ਹੋ ਜੇ, 1,45,000 ਇੱਕ ਮਹੀਨੇ ਦਾ ਇੱਕ ਵੈਨ ਨੂੰ ਮਿਲਦਾ ਹੋਵੇ 108, ਤੇ ਉਹਦੇ 'ਚ ਕੋਈ ਵੱਡਾ ਅਫਸਰ ਜਾਂ ਉਹਦੇ 'ਚ ਕੋਈ ਪੋਲੀਟੀਸ਼ੀਅਨ ਇਨਵੋਲਵ ਨਾ ਹੋਵੇ, ਮੈਨੂੰ ਲੱਗਦਾ ਸੰਭਵ ਹੁੰਦਾ ਇਸ ਚੀਜ਼।
ਸਰ, ਸ਼ੱਕ ਪੈਂਦੀ ਹੈ ਫਿਰ ਆਪਾਂ ਕਹਿੰਦੇ ਨੇ 1,45,000 ਤਾਂ ਪਰ ਗੱਡੀ ਦਾ ਮਿਲ ਹੀ ਰਿਹਾ ਜੀ, ਪਲੱਸ ਇਹਦੇ ਵਿੱਚ ਇਨਸੈਂਟਿਵ ਵੀ ਮਿਲ ਰਿਹਾ ਜੀ।
ਪਿਛਲੀ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਵੀ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਜਾਂ ਤਨਖਾਹ ਜਿਹੜੀ 25-30 ਹਜ਼ਾਰ ਕਰਨ ਲਈ ਬਹੁਤ ਇਹਨਾਂ ਦੇ ਤਰਲੇ ਮਿੰਨਤਾਂ ਕੀਤੇ, ਹਰ ਜਗ੍ਹਾ ਮੰਗ ਪੱਤਰ ਦਿੱਤੇ, ਉਹ ਸੁਣਵਾਈ ਨਹੀਂ ਹੋਈ। ਪਰ ਹੁਣ ਜਦੋਂ ਮੌਜੂਦਾ ਸਰਕਾਰ ਭ੍ਰਿਸ਼ਟਾਚਾਰ ਮੁਕਤ ਦਾ ਨਾਅਰਾ ਲੈ ਕੇ ਆਈ ਹੈ ਤੇ ਪਲੱਸ ਰੁਜ਼ਗਾਰ, ਸਿਹਤ, ਸਿੱਖਿਆ ਸਹੂਲਤ ਦੇ ਨਾਂ ਤੇ ਆਈ ਹੈ, ਤਾਂ ਇਸ ਦੇ ਤਹਿਤ ਸਾਨੂੰ ਕੁਝ ਉਮੀਦ ਜਿਹੜੀ ਆ ਉਹ ਜਾਗੀ ਸੀ ਵੀ ਜਲਦੀ ਸਾਨੂੰ ਮਾਨ ਸਾਹਿਬ ਜਿਹੜੇ ਆ ਉਹ ਸ਼ਾਇਦ ਪੱਕੇ ਕਰ ਦੇਣਗੇ। ਅਸੀਂ ਜਨਵਰੀ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਤੇ ਇੱਕ ਧਰਨਾ ਵੀ ਲਾਇਆ ਸੀ, ਜਿੱਥੇ ਇਹਨਾਂ ਦੇ ਮੰਤਰੀ ਸਾਹਿਬਾਨਾਂ ਨਾਲ ਸਾਡੀ ਮੀਟਿੰਗ ਵੀ ਹੋਈ, ਜਿਹਦੇ ਵਿੱਚ 5000 ਰੁਪਈਆ ਜਿਹੜਾ ਵਾਧਾ ਸਾਡਾ ਇਹ ਮੰਨੇ ਸੀ ਤੇ ਜਲਦੀ ਇਹਨਾਂ ਨੇ ਕਿਹਾ ਸੀ ਵੀ ਸਾਡਾ ਸਾਥ ਦਿੱਤਾ ਜਾਵੇ, ਅਸੀਂ ਇਸ ਜਿਹੜੀ ਲੋਟੂ ਕੰਪਨੀ ਹੈ ਇਸ ਦੇ ਖਿਲਾਫ ਪ੍ਰੂਫ ਇਕੱਠੇ ਕਰਨ ਲਈ ਸਾਨੂੰ ਤੁਹਾਡਾ ਸਾਥ ਚਾਹੀਦਾ ਪਲੱਸ ਸਮਾਂ ਚਾਹੀਦਾ, ਤੇ ਅਸੀਂ ਉਹ ਸਮਾਂ ਵੀ ਦਿੱਤਾ, ਸਾਥ ਵੀ ਦੇਈ ਜਾਂਦੇ ਆ, ਪਰ ਉਲਟਾ ਉਹ ਕਾਰਵਾਈਆਂ ਜਿਹੜੀਆਂ ਸਾਡੀ 5000 ਤੱਕ ਕੀ ਵਧਣੀ ਸੀ ਉਹ ਸਾਡੇ ਤੇ ਹੋ ਰਹੀ ਹੈ। ਤੁਸੀਂ ਦੇਖਿਆ ਵੀ ਅਸੀਂ ਵੱਖ-ਵੱਖ ਜਗ੍ਹਾ ਮੀਡੀਆ ਰਾਹੀਂ ਵੀ ਇਹਨਾਂ ਨੂੰ ਅਸੀਂ ਮੰਗ ਪੱਤਰ ਤੇ ਇਹਨਾਂ ਦੇ ਘਪਲੇ ਦੀ ਜਾਂਚ ਬਾਰੇ ਦੱਸ ਚੁੱਕੇ ਹਾਂ, ਕਿੱਦਾਂ ਕੰਪਨੀ ਇਹਨਾਂ ਨਾਲ ਹੀ ਇਕਰਾਰਨਾਮਾ ਜਿਹੜਾ ਸਰਕਾਰ ਨਾਲ ਕੀਤਾ ਹੋਇਆ, ਉਹਦੇ ਅੰਡਰ ਜਿਹੜਾ ਉਹ ਜੋ ਕੁਝ ਉਹਨਾਂ ਨੇ ਕਰਨਾ ਉਹ ਤੋਂ ਕਿਤੇ ਜ਼ਿਆਦਾ ਜਿਹੜਾ ਉਹ ਬਾਹਰ ਨਿਕਲ ਕੇ ਰੂਲ ਆ ਉਹ ਫੋਲੋ ਨਹੀਂ ਕਰਦੀ। ਤੇ ਘੱਟੋ ਘੱਟ ਚਲੋ ਜਿਹੜੀਆਂ ਸਾਡੀਆਂ ਸਾਨੂੰ ਪੱਕਾ ਕਰਨਾ ਤਾਂ ਦੂਰ ਦੀ ਗੱਲ ਹੈ, ਜਿਹੜੀ ਅਸੀਂ ਮੰਗ ਰੱਖ ਰਹੇ ਹਾਂ ਵੀ ਪੰਜਾਬ ਦੇ ਲੋਕਾਂ ਨਾਲ ਸਿਹਤਾਂ ਨਾਲ ਖਿਲਵਾੜ ਨਾ ਹੋਵੇ, ਉਹਦੇ ਤਹਿਤ ਇਹਤੇ ਕਾਰਵਾਈ ਕਰ ਸਕਦੇ ਆ। ਜਿੱਦਾਂ ਖੜੀਆਂ ਗੱਡੀਆਂ ਥਾਣਿਆਂ ਦੇ ਵਿੱਚ ਬਾਈ ਜੀ ਗੱਡੀ ਖੜੀ ਹੈ, ਹਾਜ਼ਰੀ ਬੰਦੇ ਦੀ ਬਠਿੰਡੇ ਦੀ ਪੈ ਰਹੀ ਹੈ, ਗੰਗਾ ਨਗਰ ਗੱਡੀ ਖੜੀ ਹੈ ਰਾਜਸਥਾਨ ਦੀ, ਹਾਜ਼ਰੀ ਪਈ ਜਾਂਦੀ ਹੈ, ਤੇ ਕੀ ਇਹ ਘਪਲਾ ਨਹੀਂ? ਇਹਦੀ ਜਾਂਚ ਕਾਹਦੀ ਚਾਹੀਦੀ ਹੈ? ਇਹ ਤਾਂ ਫੌਰਨ ਤੌਰ ਤੇ ਇਹਨਾਂ ਤੇ ਪਰਚਾ ਦਰਜ ਕਰਨਾ ਚਾਹੀਦਾ।
ਤਾਂ ਬੇਹੱਦ ਜ਼ਿਆਦਾ ਇਹ ਮਾਮਲਾ ਇੰਪੋਰਟੈਂਟ ਹੈਗਾ, ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਅਗਰ ਮੁਲਾਜ਼ਮ ਹੀ ਇਹ ਆਰੋਪ ਲਾ ਰਿਹਾ ਕਿ 500 ਰੁਪਏ 500 ਕਰੋੜ ਦਾ ਇਹ ਘੁਟਾਲਾ ਹੋਇਆ, ਤਾਂ ਫਿਰ ਜਾਂਚ ਕਿਉਂ ਨਹੀਂ ਹੋਣਾ ਚਾਹੀਦੀ? ਜੇ ਇੱਥੇ ਬੈਠੇ ਆ ਤਾਂ ਐਵੇਂ ਮਰਨ ਵਰਤ ਤੇ ਨਹੀਂ ਬੈਠੇ ਹੋਣੇ, ਇਹ ਮਰਨ ਵਰਤ ਤੇ ਬੈਠਣ ਦੇ ਕੁਝ ਕਾਰਨ ਹੋਣੇ ਆ, ਕੁਝ ਘੁਟਾਲੇ ਹੋਣੇ ਆ, ਉਹਦੀ ਜਾਂਚ ਹੋ ਜਾਣੀ ਚਾਹੀਦੀ ਹੈ। ਤਾਂ ਇਹ ਜਾਂਚ ਕਿਉਂ ਨਹੀਂ ਹੋ ਰਹੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਤਾਂ ਹਾਲ ਫਿਲਹਾਲ ਅਸੀਂ ਇਹ ਤੁਹਾਡੇ ਸਨਮੁਖ ਜ਼ਰੂਰ ਰੱਖ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ, ਜਾਂ ਕਾਰਨ ਕੀ ਹੈ ਨਾ ਕਰਨ ਦੇ ਕਾਰਵਾਈ, ਕੋਈ ਇਹਦੇ ਵਿੱਚ ਕੋਈ ਅਫਸਰ ਤਾਂ ਨਹੀਂ ਇਨਵੋਲਵ, ਕੀ ਇਹਦੇ ਵਿੱਚ ਕੋਈ ਪੋਲੀਟੀਸ਼ੀਅਨ ਤਾਂ ਨਹੀਂ ਇਨਵੋਲਵ, ਇਹ ਤਮਾਮ ਚੀਜ਼ਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਣਗੀਆਂ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਜਿਹੜੀ ਹੈਗੀ ਜ਼ਰੂਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ 5 ਦਿਨਾਂ ਤੋਂ ਇੱਥੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਇਹਨਾਂ ਦੀ ਸਾਰ ਲੈਣ ਵਾਲਾ ਇੱਥੇ ਕੋਈ ਵੀ ਨਹੀਂ ਆਇਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Mohali.